ਆ ਦੇਖੋ ਇਹਨਾਂ ਨੇ ਕਿੰਨਾ ਨਜਾਇਜ਼ ਕਬਜ਼ਾ ਕੀਤਾ ਹੈ ਪ੍ਰਵਾਸੀਆਂ ਨੇ।
ਹਾਂ,
ਉੱਪਰੋਂ
ਚਾਰ ਚਾਰ ਕਰਦੇ
ਇਹ ਮੀਡੀਆ ਵਿੱਚ ਚੜ੍ਹ ਗਿਆ।
ਰੋਡ ਤੇ ਕਬਜ਼ੇ, ਰੋਡ ਤੇ ਕਬਜ਼ੇ ਆ, ਰੇੜੀਆਂ ਰੋਡ ਤੇ ਹੀ। ਇਹ ਕਿਹੜਾ ਕਾਰ ਕਾਰਪੋਰੇਸ਼ਨ ਵਾਲਾ ਬੁਲਾਵੇ ਇਹਨੂੰ, ਰੋਡ ਤੇ ਕਬਜ਼ੇ ਸਾਰੇ। ਕਿਹੜਾ ਪ੍ਰਧਾਨ ਹੈ, ਇਹਨੂੰ ਬੁਲਾਵੇ ਇਹਨੂੰ ਇੱਥੇ ਸਵੇਰੇ ਆ ਕੇ ਬੁਲਾਉਣ ਕੇ ਸਾਰੇ।
ਸਵੇਰੇ ਬਣਾ ਬਣਾ ਪੰਜਾ- ਪੰਜਾਬੀਆਂ ਦੇ ਪਿੱਛੇ ਪੈ ਰਹੇ ਨੇ, ਨਿਹੰਗ ਸਿੰਘਾਂ ਦੇ ਪਿੱਛੇ ਪੈ ਰਹੇ ਨੇ। ਆਹ ਦੇਖੋ ਪ੍ਰਵਾਸੀ, ਹਾਂ, ਸਵੇਰੇ ਗੇਮ ਗੱਡੀ
ਗੱਡੀ ਖੜਾ ਲੈ ਲਓ, ਇੱਕ ਦੋ ਕਾਟੂੰਗਾ, ਤੂੰ ਗੱਡੀ।
ਚਲੋ
ਵੀਡੀਓ ਤੂੰ ਬਣਾ, ਤੂੰ
ਵੀਡੀਓ। ਚਲੋ ਚਲੋ।
खरीदा मोत दिन देना ही पड़ेगा।
यार, ऐसे यार दस बीस रुपए घट भी हो सकता है यार।
ਸਾਰਾ ਰੋਡ ਦਾ ਕਿਰਾਇਆ ਲੈਂਦਾ ਹੈ।
तू यार पीछे हट जा, तू पीछे।
ਪਰੇ ਹੋ ਜਾ ਤੂੰ, ਜਾ। ਰੋਡ ਦਾ ਪ੍ਰਧਾਨ ਹੈ ਇਹ, ਪਰੇ ਹੋ ਜਾ। ਇਹ ਪ੍ਰਧਾਨ ਹੈ, ਇਹਦਾ ਸਾਰਾ ਕਿਰਾਇਆ ਲੈਂਦਾ ਰੋਡ ਦਾ ਵੀ। ਇਹ ਦੇਖੋ, ਰੋਡ ਤੇ ਹੀ ਪਰਦੇਸੀ ਸਾਰੇ ਹੀ। ਧੱਕਾ ਕਿੰਨਾ ਦੇਖੋ, ਇੱਕ ਮਿੰਟ ਚ ਕਿੰਨਾ ਧੱਕਾ।
ਧੱਕਾ
ਸਾਰਾ ਹੀ ਇੱਕ ਮਿੰਟ ਚ।
ਇੱਥੇ ਦਾ ਪ੍ਰਧਾਨ ਬਣ ਰਿਹਾ ਹੈ।
ਪ੍ਰਧਾਨ ਹੈ, ਸਾਰੇ ਪੈਸੇ ਖਾਂਦਾ, ਦੁਕਾਨਾਂ ਦੇ ਪੈਸੇ, ਸਾਰੀ ਦੁਕਾਨਾਂ ਦੇ, ਸਾਰੇ ਰੋਡ ਦੇ ਪੈਸੇ ਖਾਂਦਾ ਉੱਤੇ ਤੱਕ।
ਕੋਈ ਨਹੀਂ।
ਠੀਕ ਹੈ, ਠੀਕ ਹੈ। ਇਹਦੇ ਬਲਵੰਤ
ਤੇ ਅੱਜ ਅਸੀਂ ਇੱਥੇ ਉਗਰਾਹੀ ਕਰਨ ਆਏ ਸੀ ਬਈ ਭਈਏ ਸਾਨੂੰ ਬਹੁਤ ਪੈ ਗਏ ਟੁੱਟ ਕੇ ਜੀ, ਤੇ ਬਹਿਸ ਬਸਾਈਆ ਹੋਇਆ। ਸਾਡੇ ਜਿਹੜੇ ਪੈਸੇ ਸੀ ਬਣੇ ਹੋਏ ਉਗਰਾਹੀ ਦੇ, ਉਹਨਾਂ ਨੇ ਖੋਹ ਲਏ। ਜਿਹੜੇ ਸਾਡੇ ਸ਼ਸਤਰ ਸੀ, ਉਹ ਵੀ ਖੋਹ ਲਏ।
ਉਹ ਵੀ ਖੋਲੇ, ਮਹਿੰਗੇ ਮਹਿੰਗੇ ਸ਼ਸਤਰ ਖੋਲੇ ਉਹਨਾਂ ਨੇ।
ਤੇ ਮਹਿੰਗੇ ਸ਼ਸਤਰ ਸਾਡੇ ਬਾਣਿਆਂ ਨੂੰ ਵੀ ਹੱਥ ਪਾਏ ਨੇ। ਡੇਢ ਦੋ ਸੌ ਪ੍ਰਵਾਸੀ ਤੇ ਭਈਆ ਰਾਣੀਆਂ ਸਾਨੂੰ ਪੈ ਗਏ ਨੇ ਸ਼ੇਰਪੁਰ ਚੌਕ ਮੱਛੀ ਮਾਰਕੀਟ, ਮੱਛੀ ਮਾਰਕੀਟ ਕੋਲੇ ਆ।
ਤਿੰਨ ਸੌ ਬੰਦਾ ਜੀ।
ਸਾਡੀ ਗੱਡੀ ਦਾ ਵੀ ਨੁਕਸਾਨ ਹੋਇਆ, ਦੇਖੋ। ਗੱਡੀ ਵੀ ਸਾਰੀ ਭੰਨਤੀ ਹੈ ਪਿੱਛੋਂ।
ਸਾਰੀ ਗੱਡੀ ਪਿੱਛੇ ਸਾਰੇ ਸ਼ੀਸ਼ੇ
ਸਾਡੇ ਸਾਡੇ ਸ਼ਸਤਰ ਵੀ ਖੋਏ ਨੇ, ਸਾਡੇ ਬਾਣਿਆਂ ਦੇ ਵੀ ਹੱਥ ਪਏ ਨੇ, ਸਾਡੇ ਦਮਾਲੇ ਵੀ ਲਾਏ ਗਏ ਨੇ।
ਸਾਰੇ ਸ਼ੀਸ਼ੇ ਭੰਨਤੇ ਬਾਬਾ ਜੀ, ਸਾਰੇ। ਮਹਿੰਗੀ ਮਹਿੰਗੀਆਂ ਸਾਰੇ ਸ਼ਸਤਰ ਖੋਲੇ ਸਾਡੇ ਡੇ।
ਜਿਹੜੀ ਜਿਹੜੀ ਮਾਇਆ ਦੀ ਉਗਰਾਹੀ ਬਣੀ ਸੀ, ਉਹ ਵੀ ਸਾਡੀ ਮਾਇਆ ਦੀ ਉਗਰਾਹੀ ਉਹਨਾਂ ਨੇ ਖੋਹ ਲਈ ਹੈ ਬਾਬਾ ਜੀ। ਸਾਨੂੰ ਕੁੱਟਿਆ ਵੀ ਆ, ਡੰਡੇ ਵੀ ਮਾਰੇ ਆ ਸਾਡੇ, ਇੱਟਾਂ ਵੱਡੇ ਵੱਡੇ ਬਾਂਸਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਂਸਾਂ ਲੈ ਕੇ, ਵੱਡੇ ਪੱਥਰ ਲੈ ਕੇ, ਦਾ ਲੈ ਕੇ ਆ ਗਏ ਸਾਰੇ।
ਉਹਨਾਂ ਤੇ ਵੱਡੀ ਬਹੁਤ ਕਾਰਵਾਈ ਕੀਤੀ ਜਾਵੇ ਜੀ।
ਆ ਦੇਖੋ ਇਹਨਾਂ ਨੇ ਕਿੰਨਾ ਨਜਾਇਜ਼ ਕਬਜ਼ਾ ਕੀਤਾ ਹੈ ਪ੍ਰਵਾਸੀਆਂ ਨੇ।
ਹਾਂ,
ਉੱਪਰੋਂ
ਚਾਰ ਚਾਰ ਕਰਦੇ ਬਾਬਾ ਜੀ। ਰੋਡ ਤੇ ਕਬਜ਼ੇ, ਰੋਡ ਤੇ ਕਬਜ਼ੇ ਆ, ਰੇੜੀਆਂ ਰੋਡ ਤੇ ਹੀ। ਇਹ ਕਿਹੜਾ ਕਾਰ ਕਾਰਪੋਰੇਸ਼ਨ ਵਾਲਾ ਬੁਲਾਵੇ ਇਹਨੂੰ, ਰੋਡ ਤੇ ਕਬਜ਼ੇ ਸਾਰੇ। ਕਿਹੜਾ ਪ੍ਰਧਾਨ ਹੈ, ਇਹਨੂੰ ਬੁਲਾਵੇ ਇਹਨੂੰ ਇੱਥੇ
ਸਵੇਰੇ ਆ ਕੇ
ਬੁਲਾਉਣ ਕੇ ਸਾਰੇ।
ਸਵੇਰੇ ਬਣਾ ਬਣਾ ਪੰਜਾ- ਪੰਜਾਬੀਆਂ ਦੇ ਪਿੱਛੇ ਪੈ ਰਹੇ ਨੇ, ਨਿਹੰਗ ਸਿੰਘਾਂ ਦੇ ਪਿੱਛੇ ਪੈ ਰਹੇ ਨੇ। ਆਹ ਦੇਖੋ ਪ੍ਰਵਾਸੀ, ਹਾਂ, ਸਵੇਰੇ ਗੇਮ ਗੱਡੀ
ਗੱਡੀ ਖੜਾ ਲੈ ਲਓ, ਇੱਕ ਦੋ ਕਾਟੂੰਗਾ, ਤੂੰ ਗੱਡੀ।
ਚਲੋ।
ਕੋਈ ਨਹੀਂ, ਕੋਈ ਨਹੀਂ, ਚਲੋ ਬੁਲਾ ਲਓ ਜਿਹੜੇ ਮਰਜ਼ੀ ਲੀਡਰ ਨੂੰ ਬੁਲਾ ਲਓ।
ਉਹ ਵੀਡੀਓ ਤੂੰ ਬਣਾ, ਤੂੰ ਵੀਡੀਓ ਬਣਾ।
ਚਲੋ ਚਲੋ ਆ ਜਾਓ, ਚਲੋ।
जो खरीदा मोह तो देना ही पड़ेगा ना यार।
यार ऐसे यार दस बीस रुपए घट भी हो सकता है यार।
ਪ੍ਰਧਾਨ ਹੈ, ਸਾਰਾ ਰੋਡ ਦਾ ਕਿਰਾਇਆ ਲੈਂਦਾ ਹੈ।
तू यार पीछे हट जा, तू पीछे तू।
ਇਹ ਪਰੇ ਹੋ ਜਾ, ਤੂੰ ਜਾ। ਰੋਡ ਦਾ ਪ੍ਰਧਾਨ ਹੈ, ਇਹ ਪਰੇ ਹੋ ਜਾ। ਇਹ ਪ੍ਰਧਾਨ ਹੈ, ਇਹਦਾ ਸਾਰਾ ਕਿਰਾਇਆ ਲੈਂਦਾ ਰੋਡ ਦਾ ਵੀ। ਇਹ ਦੇਖੋ, ਰੋਡ ਤੇ ਹੀ ਪਰਦੇਸੀ ਸਾਰੇ ਹੀ। ਧੱਕਾ ਕਿੰਨਾ ਦੇਖੋ, ਇੱਕ ਮਿੰਟ ਚ ਕਿੰਨਾ ਧੱਕਾ ਧੱਕਾ
ਦੇਖੋ, ਇਹ ਧੱਕਾ ਕਰਿਆ
ਆ ਕੋਈ ਧੱਕਾ ਨਹੀਂ ਕਰ ਰਿਹਾ ਇਹ ਬੰਦਾ, ਪ੍ਰਵਾਸੀ ਬਣ ਰਿਹਾ ਹੈ ਬੰਦਾ ਇੱਥੇ ਦਾ ਪ੍ਰਧਾਨ ਬਣ ਰਿਹਾ ਹੈ ਇਹ ਪ੍ਰਧਾਨ ਬਣ।
ਸਾਰਾ ਹੀ ਇੱਕ ਮਿੰਟ ਚ ਪ੍ਰਵਾਸੀ ਇਹ ਪ੍ਰਧਾਨ ਹੈ, ਇਹ ਸਾਰੇ ਪੈਸੇ ਖਾਂਦਾ ਦੁਕਾਨਾਂ ਦੇ ਪੈਸੇ, ਸਾਰੀ ਦੁਕਾਨਾਂ ਦੇ, ਸਾਰੇ ਰੋਡ ਦੇ ਪੈਸੇ ਖਾਂਦਾ ਉੱਤੇ ਤੱਕ।
ਕੋਈ ਬਾਤ ਨਹੀਂ, ਕੋਈ ਬਾਤ ਨਹੀਂ, कल को आके मिलेगा तेरे को। ਕੋਈ ਨਹੀਂ।
ਠੀਕ ਹੈ, ਠੀਕ ਹੈ। ਇਹਦੇ ਬਲਵੰਤ ਹੈ।
ਤੇ ਅੱਜ ਅਸੀਂ ਇੱਥੇ ਉਗਰਾਹੀ ਕਰਨ ਆਏ ਸੀ ਬਈ ਭਈਏ ਸਾਨੂੰ ਬਹੁਤ ਪੈ ਗਏ ਟੁੱਟ ਕੇ ਜੀ, ਤੇ ਬਹਿਸ ਬਸਾਈਆ ਹੋਇਆ। ਸਾਡੇ ਜਿਹੜੇ ਪੈਸੇ ਸੀ ਬਣੇ ਹੋਏ ਉਗਰਾਹੀ ਦੇ, ਉਹਨਾਂ ਨੇ ਖੋਹ ਲਏ। ਜਿਹੜੇ ਸਾਡੇ ਸ਼ਸਤਰ ਸੀ ਉਹ ਵੀ ਖੋਹ ਲਏ ਤੇ ਮਹਿੰਗੇ ਸ਼ਸਤਰ, ਸਾਡੇ ਬਾਣਿਆਂ ਨੂੰ ਵੀ ਹੱਥ ਪਾਏ ਨੇ।
ਉਹ ਵੀ ਖੋਲੇ, ਮਹਿੰਗੇ ਮਹਿੰਗੇ ਸ਼ਸਤਰ ਖੋਲੇ ਉਹਨਾਂ ਨੇ।
ਡੇਢ ਦੋ ਸੌ ਪ੍ਰਵਾਸੀ ਤੇ ਭਈਆ ਰਾਣੀਆਂ ਸਾਨੂੰ ਪੈ ਗਏ ਨੇ ਸ਼ੇਰਪੁਰ ਚੌਕ ਮੱਛੀ ਮਾਰਕੀਟ, ਮੱਛੀ ਮਾਰਕੀਟ ਕੋਲੇ ਆ।
ਤਿੰਨ ਸੌ ਤਿੰਨ ਸੌ ਬੰਦਾ ਜੀ।
ਸਾਡੀ ਗੱਡੀ ਦਾ ਵੀ ਨੁਕਸਾਨ ਹੋਇਆ, ਦੇਖੋ ਗੱਡੀ ਵੀ ਸਾਰੀ ਭੰਨਤੀ ਹੈ ਪਿੱਛੋਂ।
ਸਾਰੀ ਗੱਡੀ ਪਿੱਛੇ ਵੀ ਸਾਰੇ ਸ਼ੀਸ਼ੇ ਬਣਦੇ,
ਸਾਡੇ ਸਾਡੇ ਸ਼ਸਤਰ ਵੀ ਖੋਏ ਨੇ, ਸਾਡੇ ਬਾਣਿਆਂ ਦੇ ਵੀ ਹੱਥ ਪਏ ਨੇ, ਸਾਡੇ ਦਮਾਲੇ ਵੀ ਲਾਏ ਗਏ ਨੇ।
ਸਾਰੇ ਸ਼ੀਸ਼ੇ ਬਣਤੇ ਬਾਬਾ ਜੀ ਸਾਰੇ। ਮਹਿੰਗੀ ਮਹਿੰਗੀਆਂ ਸਾਰੇ ਸ਼ਸਤਰ ਖੋਲੇ ਸਾਡੇ ਡੇ।
ਜਿਹੜੀ ਜਿਹੜੀ ਮਾਇਆ ਦੀ ਉਗਰਾਹੀ ਬਣੀ ਸੀ, ਉਹ ਵੀ ਸਾਡੀ ਮਾਇਆ ਦੀ ਉਗਰਾਹੀ ਉਹਨਾਂ ਨੇ ਖੋਹ ਲਈ ਹੈ ਬਾਬਾ ਜੀ। ਸਾਨੂੰ ਕੁੱਟਿਆ ਵੀ ਆ, ਡੰਡੇ ਵੀ ਮਾਰੇ ਆ, ਸਾਡੇ ਇੱਟਾਂ ਪੱਥਰ ਵੀ ਮਾਰੇ, ਵੱਡੇ ਵੱਡੇ ਬਾਂਸਾਂ ਲੈ ਕੇ ਪੈ ਗਏ ਨੇ।
ਬਾਂਸਾਂ ਲੈ ਕੇ, ਵੱਡੇ ਪੱਥਰ ਲੈ ਕੇ, ਦਾ ਲੈ ਕੇ ਆ ਗਏ ਸਾਰੇ ਮੌਕੇ ਤੇ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਤੇ ਵੱਡੀ ਬਹੁਤ ਕਾਰਵਾਈ ਕੀਤੀ ਜਾਵੇ ਜੀ।